ਸਿੱਖ ਰਾਜ ਜਦੋਂ ਖਤਮ ਹੁੰਦਾ ਹੈ 1849 ਵਿੱਚ ਆਖਰੀ ਜੰਗ ਸਭਰਾ ਪਿੰਡ ਜਿਹੜੀ ਲੜੀ ਜਾਂਦੀ, ਜਿਹਦੇ ਵਿੱਚ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਸ਼ਾਮਲ ਹੋਏ ਸੀ। 39 ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਚੜ੍ਹਾਈ ਕਰ ਗਏ 10 ਸਾਲ ਪਹਿਲਾਂ, ਤੇ ਅਖੀਰਲੀ ਜੰਗ ਜਿਹੜੀ ਸਭਰਾ ਪਿੰਡ ਲੜੀ ਗਈ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਵੱਲੋਂ। ਉਸ ਜੰਗ ਵਿੱਚ ਜਿਹੜੀ ਸਭ ਤੋਂ ਤੁਹਾਡੇ ਵਿੱਚ ਜਿਨ੍ਹਾਂ ਨੇ ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ ਪੁਸਤਕ ਪੜ੍ਹੀ ਹੋਵੇ ਪਤਾ ਹੋਏਗਾ, ਮਹਾਰਾਣੀ ਜਿੰਦ ਕੌਰ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਚਿੱਠੀ ਲਿਖੀ ਸੀ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਆਪਣੇ ਘਰ ਸੀ, ਜਦੋਂ ਉਹਨੇ ਸ੍ਰੀ ਕਿਰਪਾਨ ਨੂੰ ਮਿਆਨ ਚੋਂ ਕੱਢਿਆ ਤੇ ਮਿਆਨ ਨੂੰ ਉਹਨੇ ਕਿੱਲੀ ਨਾਲ ਟੰਗ ਦਿੱਤਾ। ਤੇ ਤਵਾਰੀਖ ਦੇ ਪੰਨੇ ਲਿਖਦੇ ਨੇ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਪਤਨੀ ਪੁੱਛਦੀ ਹੈ, ਸਰਦਾਰ ਸਾਹਿਬ ਇਹ ਮਿਆਨ ਘਰ ਕਿਉਂ ਛੱਡ ਚੱਲੇ ਹੋ? ਤੇ ਸਰਦਾਰ ਸਾਹਿਬ ਦਾ ਜਵਾਬ ਸੀ ਵੀ ਜੇ ਤੇ ਜੰਗ ਜਿੱਤ ਕੇ ਆ ਗਿਆ ਤੇ ਇਸ ਮਿਆਨ ਵਿੱਚ ਕਿਰਪਾਨ ਪੈ ਜਾਏਗੀ, ਜੇ ਉੱਥੇ ਮੈਂ ਸ਼ਹਾਦਤ ਦਾ ਜਾਮ ਪੀ ਗਿਆ ਤੇ ਪੀੜ੍ਹੀਆਂ ਪੁੱਛਿਆ ਕਰਨਗੀਆਂ ਇਹ ਮਿਆਨ ਖਾਲੀ ਕਿਉਂ ਆ, ਤੇ ਅਗਲੀ ਪੀੜ੍ਹੀ ਨੂੰ ਦੱਸਿਆ ਕਰੋ ਵੀ ਤੁਹਾਡਾ ਵੱਡ ਵਡੇਰਾ ਤੁਹਾਨੂੰ ਗੁਲਾਮੀ ਦੀਆਂ ਜੰਜੀਰਾਂ ਚੋਂ ਕੱਢਣ ਲਈ, ਮਾਨਸਿਕ ਤੌਰ ਤੇ ਤੁਹਾਨੂੰ ਆਜ਼ਾਦੀ ਦਿਵਾਉਣ ਲਈ, ਤੁਹਾਡੇ ਹੱਕਾਂ ਲਈ ਸ਼ਹਾਦਤ ਦਾ ਜਾਮ ਪੀ ਗਿਆ। ਪਰ ਕੌਣ ਜਾਣਦਾ ਸੀ ਕਿ ਆਉਣ ਵਾਲੀ ਪੀੜ੍ਹੀ ਨੂੰ ਅਗਲੇ ਨੇ ਚੁਟਕੀਆਂ ਮਾਰਨ ਲਾ ਦੇਣਾ।